ਡਾਕਟਰ ਸਾਹਿਬ, ਜੇ ਦੇਖਿਆ ਜਾਵੇ ਤਾਂ ਆਪਣੀ ਜਿਹੜੀ OPD fees ਹੈ, ਉਹਦੇ ਬਾਰੇ ਤੁਸੀਂ ਕੀ ਸੋਚਿਆ ਵੀ ਕਿੰਨਾ ਕੁ ਲੋਕਾਂ ਦਾ ਫਾਇਦਾ ਹੋ ਸਕਦਾ ਹੈ? ਦੋਸਤੋ ਨਮਸਕਾਰ, ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਦੀਪਕ ਆਈ ਹਸਪੀਟਲ ਦੇ ਵਿੱਚ, ਜਿਹੜਾ ਹਸਪੀਟਲ ਵਾਟਰ ਵਰਕਸ ਰੋਡ ਤੇ HDFC bank ਦੇ ਸਾਹਮਣੇ ਖੁੱਲ੍ਹਿਆ ਹੈ। ਤੇ ਅਸੀਂ ਡਾਕਟਰ ਦੀਪਕ ਗਰਗ ਜੀ ਨਾਲ ਗੱਲ ਕਰਦੇ ਹਾਂ ਜੀ ਕਿ ਅੱਖਾਂ ਦਾ ਇਲਾਜ ਕਿਵੇਂ ਕਰਦੇ ਨੇ, ਕਿਹੜੇ ਤਰੀਕੇ ਨਾਲ ਕਰਦੇ ਨੇ।
ਨਮਸਕਾਰ ਜੀ।
ਨਮਸਕਾਰ ਸਰ।
ਅਸੀਂ ਸਰ ਇੱਥੇ ਚਿੱਟੇ ਮੋਤੀਏ ਦਾ ਇਲਾਜ, ਕਾਲੇ ਮੋਤੀਏ ਦਾ ਇਲਾਜ, ਟੀਰ ਦਾ ਇਲਾਜ ਅਤੇ ਅੱਖਾਂ ਦੀਆਂ ਹੋਰ ਬਹੁਤ ਸਾਰੀਆਂ ਬਿਮਾਰੀਆਂ, ਜਿਵੇਂ ਕਿ ਅੱਖਾਂ ਦੀ ਐਲਰਜੀ, ਅੱਖਾਂ 'ਚ ਡਰਾਈਨੈਸ ਹੋਣਾ, ਅੱਖਾਂ ਦੇ ਚਸ਼ਮਿਆਂ ਦਾ ਨੰਬਰ ਵਧਣਾ, ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਅਸੀਂ ਇੱਥੇ ਕਰਦੇ ਹਾਂ।
ਤੇ ਡਾਕਟਰ ਸਾਹਿਬ, ਜੇ ਦੇਖਿਆ ਜਾਵੇ ਤਾਂ ਤੁਹਾਡਾ ਤਜਰਬਾ ਕਿੰਨਾ ਕੁ ਹੈ, ਕਿੱਥੇ ਕਿੱਥੇ ਤੁਸੀਂ ਸੇਵਾਵਾਂ ਨਿਭਾ ਚੁੱਕੇ ਹੋ?
ਮੇਰਾ ਸਰ ਤਜਰਬਾ 15 ਸਾਲ ਦਾ ਤਜਰਬਾ ਹੈ। ਮੈਂ ਇਸ ਤੋਂ ਪਹਿਲਾਂ ਸੁਹਾਣਾ ਵਿੱਚ ਅੱਖਾਂ ਦਾ ਜੋ ਹਸਪਤਾਲ ਹੈ, ਸੁਹਾਣਾ ਆਈ ਹੋਸਪਿਟਲ, ਉੱਥੇ ਆਪਣੀਆਂ ਸੇਵਾਵਾਂ ਦੇ ਚੁੱਕਿਆ ਹਾਂ ਅਤੇ ਜੈਤੋ ਅਤੇ ਜਲਾਲ ਡੇਰੇ ਵਿੱਚ ਵੀ ਮੈਂ ਪਿਛਲੇ ਕਈ ਸਾਲਾਂ ਤੋਂ ਆਪਣੀਆਂ ਸੇਵਾਵਾਂ ਦੇ ਚੁੱਕਿਆ ਹਾਂ ਅਤੇ ਮੇਰਾ ਤਕਰੀਬਨ 50,000 ਤੋਂ ਵੱਧ ਚਿੱਟੇ ਮੋਤੀਏ ਦੇ ਆਪਰੇਸ਼ਨ ਦਾ ਤਜਰਬਾ ਹੈ।
ਡਾਕਟਰ ਸਾਹਿਬ, ਜੇ ਦੇਖਿਆ ਜਾਵੇ ਤਾਂ ਆਪਣੀ ਜਿਹੜੀ OPD fees ਹੈ, ਉਹਦੇ ਬਾਰੇ ਤੁਸੀਂ ਕੀ ਸੋਚਿਆ ਵੀ ਕਿੰਨਾ ਕੁ ਲੋਕਾਂ ਦਾ ਫਾਇਦਾ ਹੋ ਸਕਦਾ ਹੈ?
ਦੇਖੋ, ਸਾਡਾ ਇਹ ਹਸਪੀਟਲ ਇੱਕ ਚੈਰੀਟੇਬਲ ਸੁਸਾਇਟੀ, ਰਾਧੇ ਕ੍ਰਿਸ਼ਨਾ ਚੈਰੀਟੇਬਲ ਸੁਸਾਇਟੀ ਦੇ ਅੰਡਰ ਆਉਂਦਾ ਹੈ। ਇਹ ਸਾਡਾ ਇੱਥੇ ਦੂਸਰਾ ਯੂਨਿਟ ਹੈ, ਇੱਕ ਯੂਨਿਟ ਸਾਡਾ ਬਠਿੰਡਾ ਵਿੱਚ ਵੀ ਹੈ। ਅਸੀਂ ਇਹ ਦੋਨੋਂ ਯੂਨਿਟ ਇਹੀ ਸੋਚ ਕੇ ਚਲਾ ਰਹੇ ਹਾਂ ਕਿ ਮਾਨਵਤਾ ਦੀ ਸੇਵਾ ਕਰਨੀ ਹੈ, ਇਸ ਲਈ ਅਸੀਂ ਬੜੇ ਅਫੋਰਡੇਬਲ ਰੇਟਸ 'ਤੇ ਹੀ ਇਸ ਹਸਪੀਟਲ ਨੂੰ ਚਲਾਵਾਂਗੇ। 15 ਮਈ ਤੱਕ ਅਸੀਂ ਆਪਣੀ OPD charges ਬਿਲਕੁਲ ਮੁਫਤ ਰੱਖੇ ਹੈਗੇ। ਉਦੋਂ ਬਾਅਦ ਵੀ ਅਸੀਂ ਆਪਣਾ ਸਾਰੇ ਰੇਟਸ ਅਫੋਰਡੇਬਲ ਰੇਟਸ 'ਤੇ ਹੀ ਰੱਖਾਂਗੇ।
ਜਿਵੇਂ ਤੁਸੀਂ ਦੱਸਿਆ ਵੀ ਰਾਧਾ ਕ੍ਰਿਸ਼ਨ ਚੈਰੀਟੇਬਲ ਦੇ ਅੰਡਰ 'ਚ ਤੁਹਾਡਾ ਇਹ ਆਉਂਦਾ ਹੈ, ਵੀ ਸਾਰੇ ਹੋਰ ਜਿਹੜੇ ਹਸਪੀਟਲ ਹੈ ਉਹਨਾਂ ਨਾਲੋਂ ਤੁਹਾਡੇ ਰੇਟ ਬਹੁਤ ਹੀ ਯਾਨੀ ਕਿ ਘੱਟ ਹੋਣਗੇ।
ਜੀ ਹਾਂ, ਸਾਡੇ ਰੇਟ ਘੱਟ ਰੱਖਾਂਗੇ ਅਸੀਂ।
ਡਾਕਟਰ ਸਾਹਿਬ, ਇਸ ਤੋਂ ਇਲਾਵਾ ਜਿਹੜੇ ਚਿੱਟੇ ਮੋਤੀਏ, ਕਾਲੇ ਮੋਤੀਏ ਦੇ ਤੁਸੀਂ ਆਪਰੇਸ਼ਨ ਕਰਦੇ ਹੋ, ਹੋਰ ਤੁਹਾਡੇ ਕੋਲੇ ਕੀ ਕੀ ਸਹੂਲਤਾਂ ਨੇ ਇਹਦੇ ਵਿੱਚ?
ਚਿੱਟੇ ਮੋਤੀਏ ਦਾ ਆਪਰੇਸ਼ਨ ਅਸੀਂ ਇੱਥੇ ਫੇਕੋ ਇਮਲਸੀਫਿਕੇਸ਼ਨ ਟੈਕਨੀਕ ਨਾਲ ਕਰਦੇ ਹਾਂ। ਅਮਰੀਕਾ ਦੀ ਜੌਨਸਨ ਐਂਡ ਜੌਨਸਨ ਕੰਪਨੀ ਦੀ ਬੜੀ ਹੀ ਉੱਤਮ ਕਿਸਮ ਦੀ ਫੇਕੋ ਮਸ਼ੀਨ ਹੈ ਸਾਡੇ ਕੋਲ। ਅਸੀਂ ਇਸ ਆਪਰੇਸ਼ਨ ਵਿੱਚ ਕੋਈ ਚੀਰਾ ਨਹੀਂ ਲਗਾਉਂਦੇ, ਕੋਈ ਟੀਕਾ ਨਹੀਂ ਲਗਾਉਂਦੇ, ਕੋਈ ਟਾਂਕਾ ਨਹੀਂ ਲਗਾਉਂਦੇ ਅਤੇ ਸਾਰੇ ਤਰ੍ਹਾਂ ਦੇ lens, multifocal lens, monofocal lens, trifocal lens, EDOF lens ਬੜੇ ਹੀ ਵਧੀਆ ਤਰੀਕੇ ਨਾਲ ਪਾਉਂਦੇ ਹਾਂ ਅਤੇ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਨ ਤੋਂ ਬਾਅਦ ਪੇਸ਼ੈਂਟ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਆਪਰੇਸ਼ਨ ਹੋਇਆ ਅਤੇ ਬਹੁਤ ਵਧੀਆ ਇਲਾਜ ਕਰਦੇ ਹਾਂ।
ਡਾਕਟਰ ਸਾਹਿਬ, ਮਾਨਸਾ ਤੁਸੀਂ ਰੋਜ਼ ਆਉਂਦੇ ਹੋ ਜਾਂ ਫਿਰ ਕੋਈ ਦਿਨ ਛੱਡ ਕੇ ਆਉਂਦੇ ਹੋ? ਸਾਡੇ ਸਰੋਤਿਆਂ ਨੂੰ ਜਾਣਕਾਰੀ ਦਿਓ।
ਮੈਂ ਜੀ ਇੱਥੇ ਆਪਣੇ 3 ਦਿਨ ਰੱਖੇ ਹਫ਼ਤੇ ਵਿੱਚ, ਮੰਗਲਵਾਰ, ਵੀਰਵਾਰ ਅਤੇ ਸ਼ਨੀਵਾਰ, 3 ਦਿਨ ਆਇਆ ਕਰਾਂਗਾ 9:30 ਤੋਂ 2:30 ਵਜੇ ਤੱਕ।
ਸਵੇਰੇ 9:30 ਵਜੇ ਤੋਂ ਲੈ ਕੇ ਦੁਪਹਿਰ ਦੇ 2:30 ਵਜੇ ਤੱਕ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ।
ਵੀਰਵਾਰ ਤੇ ਸ਼ਨੀਵਾਰ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਗੱਲ ਕਰਨ ਦਾ। ਤੁਸੀਂ ਮਨੁੱਖਤਾ ਦੀ ਸੇਵਾ ਕਰ ਰਹੇ ਹੋ। ਦੋਸਤੋ, ਕਿਸੇ ਨੇ ਵੀ ਕੋਈ ਅੱਖਾਂ ਦਾ ਆਪਰੇਸ਼ਨ ਕਰਾਉਣਾ ਹੋਵੇ, ਕੋਈ ਡਾਕਟਰ ਸਾਹਿਬ ਤੋਂ ਸਲਾਹ ਲੈਣੀ ਹੋਵੇ, ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ। ਤੁਸੀਂ ਕਿਸੇ ਵੀ ਸਮੇਂ ਕਾਲ ਕਰਕੇ ਡਾਕਟਰ ਸਾਹਿਬ ਤੋਂ ਸਲਾਹ ਲੈ ਸਕਦੇ ਹੋ ਤੇ ਟਾਈਮਿੰਗ ਵੀ ਲੈ ਸਕਦੇ ਹੋ ਮਿਲਣ ਵਾਸਤੇ। ਧੰਨਵਾਦ ਜੀ।